ਇੱਕ ਮੋਟਰਸਾਈਕਲ ਤੇ ਦੋ ਨੌਜਵਾਨ ਜਿਹੜੇ ਉਹ ਆਉਂਦੇ ਦਿਖਾਈ ਦਿੱਤੇ ਆ। ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਯਕਦਮ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਪਾਰਟੀ ਨੇ ASI Jagtar Singh ਨੇ ਸਮੇਤ ਆਪਣੇ ਪੁਲਿਸ ਪਾਰਟੀ ਉਹਨੂੰ ਗ੍ਰਿਫਤਾਰ ਕੀਤਾ। ਉਹਦੇ ਮੋਟਰਸਾਈਕਲ ਦੇ ਅੱਗੇ ਪਿੱਛੇ ਕੋਈ ਨੰਬਰ ਨਹੀਂ ਸੀ। ਜਦੋਂ ਉਹਦੇ ਨਾਲ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤੇ ਉਹਨੇ ਦੱਸਿਆ ਵੀ ਇਹ ਮੋਟਰਸਾਈਕਲ ਅਸੀਂ ਚੋਰੀ ਕੀਤਾ। ਹੋਰ ਜ਼ਿਆਦਾ ਪੁੱਛਗਿੱਛ ਕਰਨ ਤੇ ਉਹਨੇ ਕਾਫੀ ਵੱਡੇ ਖੁਲਾਸੇ ਕੀਤੇ ਕਿ ਤਕਰੀਬਨ ਉਹਨੇ ਧਾਰੀਵਾਲ ਤੋਂ, ਗੁਰਦਾਸਪੁਰ ਤੋਂ, ਪਠਾਨਕੋਟ ਤੋਂ ਤਕਰੀਬਨ ਕੋਈ 70-80 ਮੋਟਰਸਾਈਕਲ ਜਿਹੜੇ ਉਹ ਚੋਰੀ ਕੀਤੇ। ਇਹ ਟੋਟਲ ਦੋ ਜਣੇ ਅਸੀਂ ਗ੍ਰਿਫਤਾਰ ਕੀਤੇ ਆ। ਇਸ ਸੰਬੰਧ ਵਿੱਚ ਮੁਕੱਦਮਾ ਨੰਬਰ 114 379 411 ਥਾਣਾ ਸਦਰ ਵਿਖੇ ਦਰਜ ਕੀਤਾ ਤੇ ਹੁਣ ਤੱਕ ਜਿਹੜੀ ਇਹ ਸਾਨੂੰ 20 ਮੋਟਰਸਾਈਕਲਾਂ ਦੀ ਜਿਹੜੀ ਉਹ ਰਿਕਵਰੀ ਹੋ ਚੁੱਕੀ ਹੈ। ਇਹਦੇ ਵਿੱਚ ਜਿਹੜਾ ਦੋਸ਼ੀ ਆ ਅਜੇ ਕੁਮਾਰ ਆ ਧਾਰੀਵਾਲ ਤੋਂ, ਅੰਕੁਸ਼ ਮਹਾਜਨ ਆ ਧਾਰੀਵਾਲ ਤੋਂ ਔਰ ਇੱਕ ਮੰਨੂ ਮਸੀਹ ਆ ਜਿਹੜਾ ਬਬਰੀ ਦਾ ਵਾ ਰਹਿਣ ਵਾਲਾ, ਜਿਹੜਾ ਅਜੇ ਗ੍ਰਿਫਤਾਰ ਨਹੀਂ ਹੋਇਆ। ਇਹਨਾਂ ਦੀਆਂ ਵੱਖ-ਵੱਖ ਥਾਣਿਆਂ 'ਚ ਪਹਿਲੇ ਵੀ ਇਹਨਾਂ ਤੇ ਕਾਫੀ ਚੋਰੀ ਦੇ ਮੁਕੱਦਮੇ ਜਿਹੜੇ ਉਹ ਦਰਜ ਨੇ। ਮੋਡਸ ਆਪਰੈਂਡੀ ਇਹਨਾਂ ਦੀ ਇਹ ਸੀ ਵੀ ਇਹ ਸਿਰਫ ਮੋਟਰਸਾਈਕਲ ਚੋਰੀ ਕਰਦੇ ਸੀ, ਮੋਟਰਸਾਈਕਲ ਤੇ ਅਗਾਂਹ ਬਹੁਤ ਘੱਟ ਵਿਕਦੇ ਸੀ, ਕੋਈ ਲੈਂਦਾ ਨਹੀਂ ਸੀ। ਫਿਰ ਇਹ ਉਹਨਾਂ ਦੇ ਅਲਾਏ ਵੀਲ ਲਾਹ ਕੇ ਤੇ ਅਗਾਂਹ ਜਿਹੜੇ ਅਲਾਏ ਵੀਲ ਉਹ ਵੇਚ ਲੈਂਦੇ ਸੀ। ਤੇ ਕੁਝ ਮੋਟਰਸਾਈਕਲ ਇਹਨਾਂ ਨੇ J&K state ਦੇ ਵਿੱਚ ਕਾਫੀ ਜਿਹੜੇ 30 ਤੋਂ 35 ਮੋਟਰਸਾਈਕਲ ਉਹ ਵੇਚੇ ਆ। ਕੁਝ ਮੋਟਰਸਾਈਕਲ ਇਹਨਾਂ ਨੇ ਅਲਾਏ ਵੀਲ ਲਾਹ ਕੇ ਤੇ ਸੁੱਟ ਦਿੱਤੇ ਆ ਨਹਿਰਾਂ ਦੇ ਵਿੱਚ। ਤਿੱਬੜ ਵਾਲੀ ਨਹਿਰ ਆ ਜਿਹੜੀ, ਇਹ ਤੋਂ ਲੈ ਕੇ ਧਾਰੀਵਾਲ ਤੱਕ ਨਹਿਰ ਦੇ ਵਿੱਚ ਇਹਨਾਂ ਨੇ ਕਾਫੀ ਮੋਟਰਸਾਈਕਲ ਜਿਹੜੇ ਆ ਉਹ ਅਲਾਏ ਵੀਲ ਲਾਹ ਕੇ ਇਹਨਾਂ ਨੇ ਸੁੱਟਤੇ। ਕੀ ਕੀਤਾ ਸੀ ਵੀ ਇੱਕ ਤੇ ਇਹਨਾਂ ਕੋਲੋਂ ਜਿਹੜਾ ਬਿਲਕੁਲ ਨਵਾਂ ਮੋਟਰਸਾਈਕਲ ਸੀ ਉਹ ਬਰਾਮਦ ਹੋਇਆ ਤੇ ਬਾਕੀ ਇੱਥੇ ਆਪਣਾ ਜੋੜੇ ਦੇ ਲਾਗੇ, ਗਜਨੀਪੁਰ ਦੇ ਲਾਗੇ ਇੱਕ ਨਾ ਕਾਫੀ ਟੁੱਟਾ ਭੱਜਾ ਜਿਹਾ ਗੋਦਾਮ ਟਾਈਪ ਆ, ਕਾਫੀ ਵੱਡੀਆਂ ਝਾੜੀਆਂ ਨੇ, ਇਹ ਸਾਰੇ ਇਹਨਾਂ ਨੇ ਉੱਥੇ ਲੁਕਾ ਛੁਪਾ ਕੇ ਰੱਖੇ ਸੀ। ਹਾਂਜੀ, ਇੱਕ ਅੰਕੁਸ਼ ਮਹਾਜਨ ਆ ਜਿਹੜਾ ਨਸ਼ੇ ਦੀ ਬਿਮਾਰੀ ਨਾਲ ਪੀੜਤ ਆ। ਹਾਂ, ਸ਼ਿਵ ਸੈਨਾ ਆਗੂ ਆ ਕੋਈ, ਉਹਦਾ ਭਰਾ ਵਾ, ਪਰ ਉਹਨੂੰ ਮੈਂ ਜਿਹੜਾ ਚੰਗੀ ਤਰ੍ਹਾਂ ਨਹੀਂ ਜਾਣਦਾ ਵੀ ਉਹ ਕੌਣ ਆ, ਨਾ ਹੀ ਮੇਰਾ ਉਹਦੇ ਨਾਲ ਕਦੀ ਵਾਹ ਵਾ। ਇਹਦੀ ਪੁੱਛਗਿੱਛ 'ਚ ਆਇਆ ਵਾ ਵੀ ਮੇਰਾ ਭਰਾ ਜਿਹੜਾ ਸ਼ਿਵ ਸੈਨਾ ਦਾ ਆਗੂ ਆ, ਸ਼ਾਨੂ। ਸ਼ਾਨੂ। ਅੱਜ ਸਵੇਰੇ CIA staff ਵੱਲੋਂ ਇੱਕ ਗੰਨਾ ਨਾਲਾ ਬੱਬਰੀ ਬਾਈਪਾਸ ਦੇ ਲਾਗੇ ਨਾਕਾ ਲਾਇਆ ਸੀ ਤੇ ਉਧਰੋਂ ਇੱਕ ਮੋਟਰਸਾਈਕਲ ਤੇ ਦੋ ਨੌਜਵਾਨ ਜਿਹੜੇ ਉਹ ਆਉਂਦੇ ਦਿਖਾਈ ਦਿੱਤੇ ਆ। ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਯਕਦਮ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ।
ਪੁਲਿਸ ਪਾਰਟੀ ਨੇ ASI Jagtar Singh ਨੇ ਸਮੇਤ ਆਪਣੇ ਪੁਲਿਸ ਪਾਰਟੀ ਉਹਨੂੰ ਗ੍ਰਿਫਤਾਰ ਕੀਤਾ। ਉਹਦੇ ਮੋਟਰਸਾਈਕਲ ਦੇ ਅੱਗੇ ਪਿੱਛੇ ਕੋਈ ਨੰਬਰ ਨਹੀਂ ਸੀ। ਜਦੋਂ ਉਹਦੇ ਨਾਲ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤੇ ਉਹਨੇ ਦੱਸਿਆ ਵੀ ਇਹ ਮੋਟਰਸਾਈਕਲ ਅਸੀਂ ਚੋਰੀ ਕੀਤਾ। ਹੋਰ ਜ਼ਿਆਦਾ ਪੁੱਛਗਿੱਛ ਕਰਨ ਤੇ ਉਹਨੇ ਕਾਫੀ ਵੱਡੇ ਖੁਲਾਸੇ ਕੀਤੇ ਕਿ ਤਕਰੀਬਨ ਉਹਨੇ ਧਾਰੀਵਾਲ ਤੋਂ, ਗੁਰਦਾਸਪੁਰ ਤੋਂ, ਪਠਾਨਕੋਟ ਤੋਂ ਤਕਰੀਬਨ ਕੋਈ 70-80 ਮੋਟਰਸਾਈਕਲ ਜਿਹੜੇ ਉਹ ਚੋਰੀ ਕੀਤੇ। ਇਹ ਟੋਟਲ ਦੋ ਜਣੇ ਅਸੀਂ ਗ੍ਰਿਫਤਾਰ ਕੀਤੇ ਆ। ਇਸ ਸੰਬੰਧ ਵਿੱਚ ਮੁਕੱਦਮਾ ਨੰਬਰ 114 379 411 ਥਾਣਾ ਸਦਰ ਵਿਖੇ ਦਰਜ ਕੀਤਾ ਤੇ ਹੁਣ ਤੱਕ ਜਿਹੜੀ ਇਹ ਸਾਨੂੰ 20 ਮੋਟਰਸਾਈਕਲਾਂ ਦੀ ਜਿਹੜੀ ਉਹ ਰਿਕਵਰੀ ਹੋ ਚੁੱਕੀ ਹੈ। ਇਹਦੇ ਵਿੱਚ ਜਿਹੜਾ ਦੋਸ਼ੀ ਆ ਅਜੇ ਕੁਮਾਰ ਆ ਧਾਰੀਵਾਲ ਤੋਂ, ਅੰਕੁਸ਼ ਮਹਾਜਨ ਆ ਧਾਰੀਵਾਲ ਤੋਂ ਔਰ ਇੱਕ ਮੰਨੂ ਮਸੀਹ ਆ ਜਿਹੜਾ ਬਬਰੀ ਦਾ ਵਾ ਰਹਿਣ ਵਾਲਾ, ਜਿਹੜਾ ਅਜੇ ਗ੍ਰਿਫਤਾਰ ਨਹੀਂ ਹੋਇਆ। ਇਹਨਾਂ ਦੀਆਂ ਵੱਖ-ਵੱਖ ਥਾਣਿਆਂ 'ਚ ਪਹਿਲੇ ਵੀ ਇਹਨਾਂ ਤੇ ਕਾਫੀ ਚੋਰੀ ਦੇ ਮੁਕੱਦਮੇ ਜਿਹੜੇ ਆ ਉਹ ਦਰਜ ਨੇ। ਮੋਡਸ ਆਪਰੈਂਡੀ ਇਹਨਾਂ ਦੀ ਇਹ ਸੀ ਵੀ ਇਹ ਸਿਰਫ ਮੋਟਰਸਾਈਕਲ ਚੋਰੀ ਕਰਦੇ ਸੀ, ਮੋਟਰਸਾਈਕਲ ਤੇ ਅਗਾਂਹ ਬਹੁਤ ਘੱਟ ਵਿਕਦੇ ਸੀ, ਕੋਈ ਲੈਂਦਾ ਨਹੀਂ ਸੀ। ਫਿਰ ਇਹ ਉਹਨਾਂ ਦੇ ਅਲਾਏ ਵੀਲ ਲਾਹ ਕੇ ਤੇ ਅਗਾਂਹ ਜਿਹੜੇ ਅਲਾਏ ਵੀਲ ਉਹ ਵੇਚ ਲੈਂਦੇ ਸੀ। ਤੇ ਕੁਝ ਮੋਟਰਸਾਈਕਲ ਇਹਨਾਂ ਨੇ J&K state ਦੇ ਵਿੱਚ ਕਾਫੀ ਜਿਹੜੇ 30 ਤੋਂ 35 ਮੋਟਰਸਾਈਕਲ ਉਹ ਵੇਚੇ ਆ। ਕੁਝ ਮੋਟਰਸਾਈਕਲ ਇਹਨਾਂ ਨੇ ਅਲਾਏ ਵੀਲ ਲਾਹ ਕੇ ਤੇ ਸੁੱਟ ਦਿੱਤੇ ਆ ਨਹਿਰਾਂ ਦੇ ਵਿੱਚ। ਤਿੱਬੜ ਵਾਲੀ ਨਹਿਰ ਆ ਜਿਹੜੀ, ਇਹ ਤੋਂ ਲੈ ਕੇ ਧਾਰੀਵਾਲ ਤੱਕ ਨਹਿਰ ਦੇ ਵਿੱਚ ਇਹਨਾਂ ਨੇ ਕਾਫੀ ਮੋਟਰਸਾਈਕਲ ਜਿਹੜੇ ਆ ਉਹ ਅਲਾਏ ਵੀਲ ਲਾਹ ਕੇ ਇਹਨਾਂ ਨੇ ਸੁੱਟਤੇ ਆ। ਕੀ ਕੀਤਾ ਸੀ ਵੀ ਇੱਕ ਤੇ ਇਹਨਾਂ ਕੋਲੋਂ ਜਿਹੜਾ ਬਿਲਕੁਲ ਨਵਾਂ ਮੋਟਰਸਾਈਕਲ ਸੀ ਉਹ ਬਰਾਮਦ ਹੋਇਆ ਤੇ ਬਾਕੀ ਇੱਥੇ ਆਪਣਾ ਜੋੜੇ ਦੇ ਲਾਗੇ, ਗਜਨੀਪੁਰ ਦੇ ਲਾਗੇ ਇੱਕ ਨਾ ਕਾਫੀ ਟੁੱਟਾ ਭੱਜਾ ਜਿਹਾ ਗੋਦਾਮ ਟਾਈਪ ਆ, ਕਾਫੀ ਵੱਡੀਆਂ ਝਾੜੀਆਂ ਨੇ, ਇਹ ਸਾਰੇ ਇਹਨਾਂ ਨੇ ਉੱਥੇ ਲੁਕਾ ਛੁਪਾ ਕੇ ਰੱਖੇ ਸੀ। ਹਾਂਜੀ, ਇੱਕ ਅੰਕੁਸ਼ ਮਹਾਜਨ ਆ ਜਿਹੜਾ ਨਸ਼ੇ ਦੀ ਬਿਮਾਰੀ ਨਾਲ ਪੀੜਤ ਆ। ਹਾਂ, ਸ਼ਿਵ ਸੈਨਾ ਆਗੂ ਆ ਕੋਈ, ਉਹਦਾ ਭਰਾ ਵਾ, ਪਰ ਉਹਨੂੰ ਮੈਂ ਜਿਹੜਾ ਚੰਗੀ ਤਰ੍ਹਾਂ ਨਹੀਂ ਜਾਣਦਾ ਵੀ ਉਹ ਕੌਣ ਆ, ਨਾ ਹੀ ਮੇਰਾ ਉਹਦੇ ਨਾਲ ਕਦੀ ਵਾਹ ਵਾ। ਇਹਦੀ ਪੁੱਛਗਿੱਛ 'ਚ ਆਇਆ ਵਾ ਵੀ ਮੇਰਾ ਭਰਾ ਜਿਹੜਾ ਸ਼ਿਵ ਸੈਨਾ ਦਾ ਆਗੂ ਆ, ਸ਼ਾਨੂ। ਸ਼ਾਨੂ।